ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ, ਪਰ ਉੱਥੇ ਹੀ ਜੇ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਸੀ, ਤੁਹਾਨੂੰ ਦੱਸ ਦਈਏ ਕਿ ਅਸੀਂ ਉਸ ਸਮੇਂ ਰਾਵੀ ਦਰਿਆ ਦੇ ਵਿੱਚ ਖੜੇ ਹਾਂ, ਬਿਲਕੁਲ ਰਾਵੀ ਦਰਿਆ ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇਹ ਦੱਸਿਆ ਜਿੱਥੇ ਕਰੇਟ ਬੰਨੇ ਗਏ ਆ, ਪਰ ਜੇ ਗੱਲ ਕਰਾਂਗੇ ਕਰੇਟਾਂ ਦੇ ਵਿੱਚ ਪਾਣੀ ਉੱਪਰ ਤੱਕ ਪਹੁੰਚ ਚੁੱਕਿਆ ਸੀ। ਪਰ ਅਸੀਂ ਬਿਲਕੁਲ ਲਗਾਤਾਰ ਤੁਹਾਨੂੰ ਹਲਚਲ ਪੰਜਾਬ ਦੇ ਉੱਪਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਇਹ ਉਹ ਦਰਿਆ ਹੈਗਾ ਸੀ ਜਿੱਥੇ ਪਾਣੀ ਦਾ ਵੀ ਕਦੀ ਵੀ ਨਾ ਪਾਣੀ ਦੇਖਣ ਨੂੰ ਜਿਹੜਾ ਨਹੀਂ ਮਿਲਿਆ, ਪਰ ਜਿਹੜਾ ਇਸ ਸਮੇਂ ਜਿਹੜਾ ਹੜ੍ਹਾਂ ਦੀ ਮਾਰ ਦੇ ਟਾਈਮ ਜਿਹੜਾ ਪਾਣੀ ਜਿਹੜਾ ਕਾਫੀ ਦੂਰ ਤੱਕ ਜਿਹੜਾ ਪਾਣੀ ਨੇ ਆਪਣੀ ਮਾਰ ਕੀਤੀ ਹੈ, ਪਰ ਇੱਥੋਂ ਤੱਕ ਇਹ ਪਾਣੀ ਦੀ ਮਾਰ ਕੀਤੀ। ਪਰ ਤੁਹਾਨੂੰ ਵੀ ਦੱਸਾਂਗੇ ਅੱਗੇ ਵ੍ਰਿਕਸ਼ ਵੀ ਲੱਗੇ ਹੈਗੇ ਸਫੇਦਿਆਂ ਦੇ ਹੈ, ਪਰ ਉਹ ਪਹੁੰਚ ਸਕਦੇ ਵੀ ਹਜੇ ਵੀ ਅੱਗੇ ਪਾਣੀ ਹੈਗਾ ਹੈ। ਪਰ ਜਿਹੜਾ ਇਸ ਸਮੇਂ ਇੱਥੋਂ ਜੇ ਗੱਲ ਕਰਾਂਗੇ ਦਰਿਆ ਦੀ, ਜਿੱਥੇ ਪਾਣੀ ਦਾ ਜਿਹੜਾ ਬਿਲਕੁਲ ਜਿਹੜਾ ਪੱਧਰ ਜਿਹੜਾ ਨੀਵੇਂ ਹੋ ਚੁੱਕਿਆ, ਪਰ ਇੱਥੇ ਬਿਲਕੁਲ ਜਿਹੜਾ ਪਾਣੀ ਘਟ ਚੁੱਕਿਆ ਹੈ। ਪਰ ਇੱਥੇ ਜੇ ਗੱਲ ਕਰਾਂਗੇ ਗੁੱਜਰ ਭਾਈਚਾਰਾ ਵੀ ਹੈਗਾ, ਉਹਨਾਂ ਦੇ ਡੇਰੇ ਵੀ ਇੱਥੇ ਨਾਲ ਸੀ, ਪਰ ਉਹ ਵੀ ਜਦੋਂ ਹੜ੍ਹ ਦੀ ਟਾਈਮ ਤੇ ਆਪਣੇ ਡੇਰਿਆਂ ਨੂੰ ਛੱਡ ਕੇ ਇੱਥੋਂ ਅੱਗੇ ਪਿੱਛੇ ਚੱਲ ਕੇ ਜਾ ਕੇ ਬਹਿਣਾ ਪਿਆ ਸੀ ਪਰ ਉਹਨਾਂ ਨੂੰ। ਪਰ ਅੱਜ ਜਿਹੜਾ ਉਹ ਗੁੱਜਰ ਭਾਈਚਾਰਾ ਆਪਣੇ ਡੇਰਿਆਂ 'ਚ ਆ ਕੇ ਬਹਿ ਗਿਆ, ਬਿਲਕੁਲ ਆਪਣੇ ਘਰਾਂ ਦੇ ਵਿੱਚ ਆ ਕੇ ਬਹਿ ਗਏ ਆ। ਪਰ ਜਿਹੜਾ ਪਾਣੀ ਦਾ ਜਿਹੜਾ ਇਹ ਥਮਾ ਜਿਹਾ ਦਿਖਦੇ ਹੋਏ ਆਪਣੇ ਇੱਥੇ ਆ ਗਏ ਆ। ਪਰ ਜੇ ਇੱਥੇ ਤੁਹਾਨੂੰ ਵੀ ਦੱਸਾਂਗੇ ਕਿ ਕ- ਕਈਆਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਧੂਸੀ ਟੁੱਟਣ ਦਾ ਕਾਰਨ ਲੋਕਾਂ ਨੇ ਕਈਆਂ ਨੇ ਇਹ ਜਿਹੜੇ ਅਹ, ਸਫੇਦੇ ਦੇ ਬੂਟੇ ਵੀ ਦੱਸੇ ਗਏ ਆ ਕਿ ਸਫੇਦਿਆਂ ਕਾਰਨ ਜਿਹੜਾ ਇੱਥੇ ਕਾਫੀ ਜੀ ਡਾਫ ਲੱਗੇ ਹੋਏ, ਇਹਦਾ ਸਮਾਨ ਪਿੱਛੇ ਰੁੜ ਕੇ ਆਇਆ। ਤੁਹਾਨੂੰ ਦਿਖਾਵਾਂਗੇ ਲਗਾਤਾਰ ਹਲਚਲ ਪੰਜਾਬ ਦੇ ਉੱਪਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ, ਜਿੱਥੇ ਕਈਆਂ ਦਾ ਸਮਾਨ ਰੁੜ ਕੇ ਆਇਆ, ਟੀਨਾਂ ਰੁੜ ਕੇ ਆਈਆਂ, ਜਿਸ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕੋਸ਼ਿਸ਼ ਕਰਦੇ ਪਏ ਆ। ਇਸ ਸਮੇਂ ਅਸੀਂ ਜਿਹੜਾ ਅ, ਰਾਵੀ ਦਰਿਆ ਦੇ ਵਿੱਚ ਹੈ, ਬਿਲਕੁਲ ਜਿੱਥੇ ਤੁਸੀਂ ਬਿਲਕੁਲ ਪਾਣੀ ਦਾ ਜਿਹੜਾ ਬਿਲਕੁਲ ਪੱਧਰ ਜਿਹੜਾ ਨੀਵਾਂ ਹੋ ਚੁੱਕਿਆ। ਪਰ ਤੁਸੀਂ ਲਗਾਤਾਰ ਬਿਲਕੁਲ ਤੁਹਾਨੂੰ ਦੱਸਾਂਗੇ ਕਿ ਜੇ ਇਸ ਸਮੇਂ ਇੱਥੇ ਜਿਹੜਾ ਕੋਈ ਇੱਦਾਂ ਦਾ ਡਰ ਖਤਰਾ ਨਹੀਂ ਹੈਗਾ, ਪਰ ਫਿਰ ਵੀ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਪਰ ਹਜੇ ਵੀ ਜਿਹੜਾ ਇਹ ਨਦੀ ਦੇ ਕਿ- ਕਿਨਾਰੇ ਬਿਲਕੁਲ ਦਰਿਆ ਦੇ ਕਿਨਾਰੇ ਜਿਹੜਾ ਨਾ ਜਾਇਆ ਜਾਵੇ। ਪਰ ਪਾਣੀ ਦਾ ਵਹਾਅ ਘ- ਪਾਣੀ ਦਾ ਵਹਾਅ ਵੀ ਘਟ ਗਿਆ। ਪਰ ਜਿੱਥੇ ਇੱਥੇ ਗੁੱਜਰ ਭਾਈਚਾਰਾ ਰਹਿੰਦਾ ਸੀ, ਪਰ ਉਹਦੇ ਬੱਚੇ ਇੱਥੇ ਇਸ ਸਮੇਂ ਡੰਗਰਾਂ ਨੂੰ ਪਾਣੀ ਪਿਲਾਉਣ ਆਏ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਉਹ ਕਿੱਦਾਂ ਦਿਖਦੇ ਸੀ ਪਾਣੀ ਨੂੰ। ਕਾਕਾ, ਕੀ ਨਾਮ ਹੈ ਤੇ ਕਿੱਥੋਂ ਰਹਿਣ ਵਾਲੇ ਸੀ?
ਕੋਲੀਆਂ।
ਹਾਂ, ਕਿਆ ਜਦੋਂ ਇੱਥੇ ਪਾਣੀ ਆਇਆ ਸੀ, ਕਿੱਥੋਂ ਤੱਕ ਪਾਣੀ ਆਇਆ ਤੁਹਾਡੇ ਘਰਾਂ ਤੱਕ?
ਉਹ ਅੱਗੇ ਗਏ।
ਕਿੱਥੋਂ ਤੱਕ ਪਾਣੀ ਤੁਹਾਡੇ ਅੰਦਰ ਤੱਕ ਚੱਲ ਗਿਆ ਸੀ?
ਹਾਂ।
ਤੇ ਫਿਰ ਤੁਸੀਂ ਕਿਤੇ ਜਾਣਾ ਪੈ ਗਿਆ ਤੁਹਾਨੂੰ ਕਿਤੇ?
ਹਾਂ।
ਹਾਂ, ਤੇ ਪਾਣੀ ਕਦੋਂ ਦਾ ਘਟਿਆ? ਹੁਣ ਤੁਸੀਂ ਇੱਥੇ ਆ ਗਏ ਜੋ ਡੰਗਰਾਂ ਨੂੰ ਦੇਖਿਆ ਪਾਣੀ ਵੀ ਪਿਲਾਈ ਕਰਦੇ ਹੋ, ਹੁਣ ਕੋਈ ਡਰ ਖਤਰਾ ਤੇ ਨਹੀਂ ਹੈਗਾ?
ਨਹੀਂ।
ਹੈ, ਕੋਈ ਖਤਰਾ ਨਹੀਂ ਹੈਗਾ?
ਨਹੀਂ।
ਤੇ ਕਿੰਨੇ ਦਿਨ ਮੱਕੀ ਆਪਣੇ ਘਰੋਂ ਬਾਹਰ ਰਹੇ ਤੁਸੀਂ ਇੱਥੋਂ?
ਰਹੇ ਦੋ ਦਿਨ।
ਦੋ ਦਿਨ ਤਿੰਨ ਬਾਹਰ ਰਹੇ ਸੀ। ਤੇ ਪਾਣੀ ਕਿੱਥੋਂ ਤੱਕ ਪਹੁੰਚਿਆ? ਜਿਹੜੇ ਕਰੇਟ ਹੈਗੇ ਆ, ਕਰੇਟਾਂ ਕਿੱਥੋਂ ਤੱਕ ਪਾਣੀ?
ਉਹ ਆਦਾ ਅੱਧਾ।
ਅੱਛਾ, ਮੱਕੀ ਕਰੇਟਾਂ ਉੱਪਰ ਪਾਣੀ ਚੱਲ ਗਿਆ ਦਾ ਸੀ। ਹਾਂ, ਹੁਣ ਪਾਣੀ ਘਟ ਗਿਆ ਦਾ ਤੇ ਹੁਣ ਕੋਈ ਦਾ ਡਰ ਤੇ ਨਹੀਂ ਲੱਗਦਾ?
ਨਹੀਂ।
ਤੇ ਸਮਾਨ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ ਤੁਹਾਡਾ? ਹਾਂ ਜੀ। ਐਸੀ ਸਾਡੇ ਨਾਲ ਗੁੱਜਰ ਭਾਈਚਾਰੇ ਦੇ ਜੇ ਬੱਚੇ ਇੱਥੇ ਸਮੇਂ ਤੁਹਾਨੂੰ ਦਸ- ਤਸਵੀਰਾਂ ਦੱਸਦੇ ਨੇ ਕਿ ਜਿੱਥੇ ਮੱਝਾਂ ਨੂੰ ਪਾਣੀ ਪਿਲਾਇਆ ਕਰਦੇ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਸੀ ਜਿਹੜਾ ਇੱਥੇ ਪਾਣੀ ਜਿਹੜਾ ਸਾਡੇ ਡੇਰੇ ਦੇ ਅੰਦਰ ਤੱਕ ਪਾਣੀ ਚੱਲ ਗਿਆ ਸੀ, ਪਰ ਜਿਹੜਾ ਅਸੀਂ ਇੱਥੇ ਦੋ ਤਿੰਨ ਦਿਨ ਕਿਤੇ ਬਾਹਰ ਰਹੇ ਆ, ਪਰ ਜਿਹੜਾ ਹੁਣ ਪਾਣੀ ਘਟਿਆ ਤਾਂ ਅਸੀਂ ਆਪਣੇ ਡੇਰੇ 'ਚ ਵੀ ਆ ਗਏ ਆ, ਪਰ ਆਪਣੇ ਜਿਹੜੇ ਕੰਮ ਕੰਮਕਾਰ ਫਿਰ ਸ਼ੁਰੂ ਕਰ ਦਿੱਤੇ ਗਏ ਆ। ਪਰ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਾਫੀ ਲੋਕਾਂ ਦਾ ਸਮਾਨ ਜਿਹੜਾ ਰੁੜ ਕੇ ਆਇਆ ਦਾ, ਕਿ ਪਾਣੀ ਵੀ ਹੈਗਾ ਆ। ਪਰ ਚਲੋ ਕੋਈ ਨਹੀਂ, ਤੁਹਾਨੂੰ ਅਗਲੀ ਤਸਵੀਰਾਂ ਫਿਰ ਅਗਲੇ ਐਪੀਸੋਡ 'ਚ ਜ਼ਰੂਰ ਤੁਹਾਨੂੰ ਸਾਂਝੀਆਂ ਕਰਾਂਗੇ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.